ਅੱਜ ਦੇ ਸਮੇਂ ਦੇ ਵਿੱਚ ਇਨਸਾਨ ਕਿਸੇ ਤੇ ਵੀ ਯਕੀਨ ਨਹੀਂ ਕਰ ਸਕਦਾ ਹੈ, ਚਾਹੇ ਉਸ ਦੇ ਨਾਲ ਜਨਮ ਮਰਨ ਦੀਆਂ ਕਸਮਾਂ ਕਿਉਂ ਹੀ ਨਾ ਖਾਧੀਆਂ ਹੋਣ। ਬੇहद ਹੈਰਾਨ ਕਰਨ ਵਾਲਾ ਮਾਮਲਾ ਪਠਾਨਕੋਟ ਤੋਂ ਸਾਹਮਣੇ ਆਂਦਾ ਹੈ। ਪਠਾਨਕੋਟ ਦੇ ਪਿੰਡ ਪਲਾਹ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਬੀਐਸਐਫ ਜਵਾਨ ਆਪਣੀ ਛੁੱਟੀ ਤੇ ਆਇਆ ਹੋਇਆ ਸੀ ਤੇ ਜਦੋਂ ਉਹ ਰੋਟੀ ਖਾਣ ਲੱਗਦਾ ਹੈ ਤਾਂ ਅਚਾਨਕ ਉਸ ਦੀ ਤਬੀਅਤ ਬੇਹੱਦ ਖਰਾਬ ਹੋ ਜਾਂਦੀ ਹੈ। ਸਰਕਾਰੀ ਹਸਪਤਾਲ ਦੇ ਵਿੱਚ ਉਸ ਨੂੰ ਇਲਾਜ ਦੇ ਲਈ ਲਿਜਾਇਆ ਜਾਂਦਾ ਹੈ। ਜਿਵੇਂ ਹੀ ਉਸ ਦਾ ਇਲਾਜ ਉੱਥੇ ਹੁੰਦਾ ਹੈ ਤੇ ਡਾਕਟਰਾਂ ਦੇ ਵੀ ਹੋਸ਼ ਉੱਡ ਜਾਂਦੇ ਹੈ ਕਿ ਆਖਿਰਕਾਰ ਬੀਐਸਐਫ ਜਵਾਨ ਨੂੰ ਹੋਇਆ ਤਾਂ ਹੋਇਆ ਕੀ ਹੈ। ਦਰਅਸਲ ਬੀਐਸਐਫ ਜਵਾਨ ਨੂੰ ਜ਼ਹਿਰ ਦਿੱਤਾ ਗਿਆ ਸੀ ਰੋਟੀ ਦੇ ਵਿੱਚ ਮਿਲਾ ਕੇ, ਤੇ ਉਸ ਗੱਲ ਦਾ ਖੁਲਾਸਾ ਤਾਂ ਉਦੋਂ ਹੁੰਦਾ ਹੈ ਜਦੋਂ ਡਾਕਟਰਾਂ ਨੇ ਰਿਪੋਰਟ ਜਿਹੜੀ ਹੈ ਉਹ ਬੀਐਸਐਫ ਜਵਾਨ ਦੀ ਦੇਖੀ ਹੈ। ਉੱਥੇ ਹੀ ਜਵਾਨ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਉਸ ਦੀ ਪਤਨੀ ਨੇ ਉਸ ਨੂੰ ਜ਼ਹਿਰ ਦਿੱਤਾ ਹੈ। ਇਸ ਤੋਂ ਇਲਾਵਾ ਬੀਐਸਐਫ ਜਵਾਨ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਸ ਦੀ ਪਤਨੀ ਦਾ ਪ੍ਰੇਮ ਪ੍ਰਸੰਗ ਜਿਹੜਾ ਹੈ ਉਹ ਚੱਲ ਰਿਹਾ ਸੀ ਤੇ ਆਪਣੀ ਪ੍ਰੇਮੀ ਦੇ ਨਾਲ ਮਿਲ ਕੇ ਪਤਨੀ ਨੇ ਇਸ ਕਾਰੇ ਨੂੰ ਅੰਜਾਮ ਦਿੱਤਾ ਹੈ। ਇਸ ਤੋਂ ਇਲਾਵਾ ਬੀਐਸਐਫ ਜਵਾਨ ਦੀ ਮਾਂ ਬਚਨੋ ਦੇਵੀ ਦਾ ਕੀ ਕੁਝ ਕਹਿਣਾ, ਉਹ ਵੀ ਸੁਣ ਲੈਂਦੇ ਹਾਂ।
ਮੁੰਡਾ ਮੇਰਾ ਬਾਹਰ ਸਰਵਿਸ ਕਰਦਾ ਹਾ ਇਹਦੇ 'ਚ BSF 'ਚ, ਅਤੇ ਉਹਦੇ ਘਰ ਦੀ ਵਿਆਹੀ ਗਈ, ਜਿਹੜਾ ਸ਼ਾਦੀ ਹੋਈ ਗਈ, ਅਤੇ ਉਹਦੀ ਜਿਹੜੀ ਘਰ ਦੀ ਸੀ ਨਾ, ਉਹ ਕੁਛ ਲੜਦੀ ਰਹੀ ਉਹਦੇ ਨਾਲ, ਪਿਆਰ ਨਹੀਂ ਕਰਦੀ ਰਹੀ। ਅਤੇ ਜਦੋਂ ਉਹ ਬੜਾ ਕਰਦਾ ਸੀ, ਜਦੋਂ ਫਿਰ ਉਹ ਉਸੀ ਕੁਛ ਉਹ ਗਲਤ ਰਸਤੇ 'ਤੇ ਚੱਲ ਪਈ, ਅਤੇ ਮੇਰੇ ਮੁੰਡੇ ਗੀ ਥੋੜ੍ਹਾ ਪਿੰਡ ਦਾ ਮੁੰਡਾ ਸੀ ਅਤੇ ਉਹਦੇ ਨਾਲ ਚੱਕਰ ਸੀ ਉਹਦਾ। ਅਤੇ ਮੇਰੇ ਪੁੱਤਰ ਗੀ ਪਤਾ ਨਹੀਂ ਕੀ ਗੱਲ ਹੋਈ, ਇੰਦੇ ਅੰਦਰ ਕਿਰਚੋ ਕਿਰਚੀ ਲੱਗੀ ਰਸੋਈ 'ਚ ਗਈ ਹੈ। ਉਹਨੂੰ ਮੈਂ ਕਿਹਾ, ਮੈਂ ਕਿਹਾ ਤੁਸੀਂ ਲੜੋ ਨਹੀਂ, ਤੁਸੀਂ ਬਾਹਰ ਜਾਓ, ਤੁਹਾਡੇ ਡੈਡੀ ਨੇ ਪਾਣੀ ਲਾਏ ਦਾ, ਬਾਹਰ ਜਾਓ ਤੁਸੀਂ ਅਤੇ ਜਾਓ, ਤੁਸੀਂ ਨਿਕਲ ਜਾਓ ਇੱਥੋਂ ਦਾ, ਤੁਸੀਂ ਖਿੰਝੋ ਨਹੀਂ ਮਾਂ। ਉਹ ਬਾਹਰ ਚਲ ਗਿਆ। ਫਿਰ ਉਹ ਥੋੜ੍ਹੇ ਟਾਈਮ ਬਾਅਦ ਕੋਈ ਆ ਗਿਆ ਅਤੇ ਆਏ ਅਤੇ ਆਈਏ ਅਤੇ ਫਿਰ ਉਹ ਇਹਨੇ ਰੋਟੀ ਪਾਈ ਦਿੱਤੀ ਉਸੀ। ਰੋਟੀ ਪਾਈ ਤੀ ਅਤੇ ਰੋਟੀ ਪਾਈयै ਤੇ ਵਿੱਚ ਪਤਾ ਨਹੀਂ ਇਹਨੇ केह् पाई दित्ता ऐ। ਤੇ ਰੋਟੀ ਪਾਈयै ਜਿਸलै ਉਸੀ ਦਿੱਤੀ ਹੈ ਤੇ ਥੋੜ੍ਹੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ। ਤੇ ਇਹ ਨੱਠ ਗਈ ਹੈ, ਇਹ ਨੱਠ ਗਈ ਹੈ। ਤੇ ਬੱਚਾ ਮੇਰਾ ਲੇਟੇਰ ਹੋ ਗਿਆ। ਸਾਡੇ ਬੱਚਾ ਮੇਰਾ, ਮੇਰਾ ਬੱਚਾ ਬਚ ਗਿਆ, ਮੇਰਾ ਸਭ ਕੁਛ ਠੀਕ ਠਾਕ।
ਮਾਤਾ, ਕੀ ਲੱਗਦਾ ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ?
ਜ਼ਹਿਰੀਲੀ ਵੀ, ਹਾਂ, ਜ਼ਹਿਰੀਲੀ ਪਾਈ ਦਿੱਤੀ, ਜਿਹੜਾ ਮੇਰਾ ਬੱਚਾ ਉਸ ਵੇਲੇ ਲੇਟੇਰ ਹੋ ਗਿਆ। ਇੱਕ ਉਹਨੂੰ ਖਿਲਾ ਕੇ ਖਾਣਾ ਫਟੋਫਟ ਦੌੜ ਗਈ, ਭੱਜ ਗਈ ਬਾਹਰ ਨੂੰ।
ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਂਟ ਵੀ ਦਿੱਤੀ ਹੈ ਥਾਣੇ?
ਹਾਂ, ਲਈ ਗਏ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਅਸ ਮੰਗ ਇਹੋ ਕਰਨੇ ਆਂ ਕਿ ਸਾਨੂੰ ਇਨਸਾਫ ਚਾਹੀਦਾ।
ਜੋ ਵੀ
ਮੁੰਡਾ ਜਿਹੜਾ ਸੀਗਾ?
ਉਸੀ ਨਾ ਉਸੀ ਪੂਰੀ ਸਜ਼ਾ ਹੋਣੀ ਚਾਹੀਦੀ ਹੈ ਜਿਹਨੇ ਮੇਰੇ ਬੱਚੇ ਕन्नै ਇੰਨਾ ਵੱਡਾ ਧੋਖਾ ਕੀਤਾ, ਮੇਰੇ ਘਰ ਦੀ ਬਰਬਾਦੀ ਕੀਤੀ।
ਕਿੰਨੇ ਬੱਚੇ ਨੇ ਮਾਤਾ ਇਹਦੇ ਬੇਟੇ ਦੇ?
ਬੇਟੇ ਦੇ ਇੱਕ ਬੇਟੀ, ਇੱਕ ਬੱਚਾ, ਇੱਕ ਕਾਕਾ, ਇੱਕ ਗੁੜੀਆ ਹੈ, ਇੱਕ ਲੜਕਾ ਹੈ।
ਕਿੰਨੇ ਸਾਲ ਦੇ ਹੈਗੇ?
ਲੜਕਾ ਹੁਣ ਸੱਤਵਾਂ ਸਾਲ ਚੜ੍ਹਿਆ ਸੀ ਅਤੇ ਜਿਹੜੀ ਲੜਕੀ ਹੈ ਉਸੀ ਪੰਜਵਾਂ ਲੱਗੇ ਦਾ।
ਪਿੰਡ ਪਲਾ ਦਾ ਅਸ਼ਵਨੀ ਕੁਮਾਰ ਆ, ਜੋ BSF 'ਚ ਨੌਕਰੀ ਕਰਦਾ। ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ। ਉਹਦੇ ਬਿਆਨਾਂ 'ਤੇ ਅਸੀਂ ਮੁਕੱਦਮਾ ਨੰਬਰ 40 ਉਹ ਮਿਤੀ 8/7/24 ਬਣਦੀਆਂ ਧਾਰਾਵਾਂ ਤਹਿਤ ਅਸੀਂ ਦਰਜ ਕਰ ਲਿਆ, ਜਿਹਦੇ ਵਿੱਚ ਇਹਦੀ ਪਤਨੀ ਹੈ ਜਿਹੜੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ ਤੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।